ਲਓ ਵੀ ਸੋਹਣੇ, ਅੱਜ ਆਪਾਂ ਗੱਲਬਾਤ ਕਰਾਂਗੇ ਬੀਰਬਲ ਦੇ rotavator ਬਾਰੇ, ਨਾਲ ਆਪਣੇ ਹੋਊਗਾ ਬਾਈ ਸੇਵਕ, ਤੇ ਇਸ rotavator ਬਾਰੇ ਆਪਾਂ ਗੱਲਬਾਤ ਕਰਨੀ। ਬਾਈ ਕੀ ਹਾਲ? ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ ਜਮਾਈ।
ਤੇ ਅੱਜ ਆਪਾਂ ਇਸ rotavator ਬਾਰੇ ਜਿਹੜੀ ਜਾਣਕਾਰੀ ਦੇਣੀ ਹੈ, ਇਸ ਬਾਰੇ ਦੇਣੀ ਹੈ ਨਾ ਆਪਾਂ ਬਾਈ?
ਬਾਈ ਜੀ ਇਸ ਬਾਰੇ ਬਾਅਦ ਵਿੱਚ ਦੇਖਦੇ ਹਾਂ, ਪਹਿਲਾਂ ਤੁਹਾਨੂੰ ਇੱਕ ਅਲੱਗ ਚੀਜ਼ ਦਿਖਾਉਂਦੇ ਹਾਂ।
ਕਿਹੜੀ ਚੀਜ਼ ਦਿਖਾਉਣ ਲੱਗੇ ਹੋ ਬਾਈ?
ਆਓ ਜੀ ਆਓ, ਇੱਧਰ ਦੇਖੋ ਜੀ ਤੁਸੀਂ ਪਹਿਲਾਂ।
ਇਹ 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 ਆਪਣਾ ਡੰਮੀ ਮਾਡਲ ਆ?
ਬਾਈ ਜੀ ਡੰਮੀ ਮਾਡਲ ਨਹੀਂ ਚੱਲਦਾ ਹੈਗਾ
ਉਹ ਨਹੀਂ ਬਾਈ, ਇਹ ਡੰਮੀ ਮਾਡਲ ਆ ਮੈਨੂੰ ਲੱਗਦਾ ਯਾਰ।
ਵੀਰ ਜੀ। ਲਓ ਤੁਹਾਡੇ ਸਾਹਮਣੇ ਖੜਾ ਹੈ, ਬੱਤ ਦੇ tractor ਤੇ ਖੜਾ।
ਇਹ ਇਹ ਚੀਜ਼ ਦਾ ਦਰਸ਼ਕ ਫੈਸਲਾ ਕਰਨਗੇ ਵੀ ਐਡਾ ਵੱਡਾ ਤਾਂ ਸੁਹਾਗਾ ਨਹੀਂ ਹੁੰਦਾ ਬਾਈ।
ਇਹ ਬਾਈ ਜੀ ਆਪਣਾ ਤੁਸੀਂ ਐਂ ਮੰਨ ਕੇ ਚੱਲੋ ਵੀ ਸੁਭਾਗੇ ਤੋਂ ਤੁਹਾਡੇ ਵੱਡਾ rotavator ਦੇ ਰਿਹਾ ਤੁਹਾਨੂੰ, ਠੀਕ ਨਾ?
ਹਾਂ, ਸੁਹਾਗੇ ਸੁਹਾਗੇ ਦਾ ਜੇ ਸਟੈਂਡਰਡ ਸਾਈਜ਼ ਕਹੀਏ ਆਪਾਂ ਬਾਰਾਂ ਤੇਰਾਂ ਫੁੱਟ ਹੁੰਦਾ ਹਨਾ,
ਬਾਕੀ ਚੱਲਦਾ ਬਾਈ ਜੀ, ਇਹ ਤਾਂ ਸਾਢੇ ਚੌਦਾਂ ਫੁੱਟ ਲੈ ਕੇ ਤੁਰੂਗਾ ਜੀ।
ਸਾਢੇ ਚੌਦਾਂ ਫੁੱਟ। ਸੁਹਾਗਾ ਜਿਹੜਾ ਬਾਰਾਂ ਫੁੱਟ ਆ ਬਾਈ, ਉਹ tractor ਦੀ ਚੀਕ ਕਢਾ ਦਿੰਦਾ ਭਲਾ ਫੋਰ ਵੀਲ ਹੋਵੇ।
ਬਾਈ ਜੀ ਇਹ ਸਾਢੇ ਚੌਦਾਂ ਫੁੱਟ ਲੈ ਕੇ ਤੁਰੂਗਾ ਬਾਈ ਜੀ, ਆਮ ਜੇ tractor ਤੇ ਆ।
ਅੱਛਾ,
ਠੀਕ ਹੈ ਜੀ, ਤੁਹਾਨੂੰ ਇਹਦੇ ਉੱਤੇ ਹੀ ਚੱਲਦਾ ਦਿਖਾਵਾਂਗੇ।
ਨਹੀਂ ਮੈਂ ਮੈਂ ਤਾਂ ਇਹ ਸੋਚਿਆ ਸੀਗਾ, ਮੈਂ ਕਿਹਾ ਵੀ ਇਹ ਜਿਹੜਾ ਲੈ ਕੇ ਆਂਦਾ ਵਾ ਵੀ ਇੱਕ ਡੰਮੀ ਮਾਡਲ ਨਾਲ ਵੀ ਵੀਡੀਓ ਜੀ ਵਿਖਾਉਣ ਨੂੰ ਵੀ ਹਾਂ ਵੀ ਮਾੜਾ ਜਿਹਾ ਵਿਖਾ ਦਾਂਗੇ ਵੀ ਐਡੇ ਐਡੇ ਵੱਡੇ ਮਾਡਲ ਹੀ ਬਣਾਉਣ ਲੱਗ ਗਏ ਆ, ਪਰ ਤੁਸੀਂ ਤਾਂ ਕਹਿੰਦੇ ਵੀ ਇਹ ਚੱਲਦਾ।
ਨਹੀਂ ਜੀ, ਨਹੀਂ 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 ਨਹੀਂ, ਇਹ ਆਪਾਂ ਦਿਖਾਵਾ ਅੱਜ ਤੱਕ ਇੱਕ ਸਾਡੇ ਫੈਕਟਰੀ ਦਾ ਨਾ ਅੱਜ ਤੱਕ ਦਾ ਰਿਕਾਰਡ ਹੈ, ਕਿਸੇ ਚੀਜ਼ ਦੇ ਵਿੱਚ ਅਸੀਂ ਨੇ ਕਿਤੇ ਦਿਖਾਵਾ ਨਹੀਂ ਕੀਤਾ।
ਠੀਕ ਹੈ।
ਜੋ ਕਰਦੇ ਹਾਂ ਅਸੀਂ ਉਹੀ ਦਿਖਾਉਂਦੇ ਹਾਂ
ਨਹੀਂ ਇਹ ਇਹ ਚਲੋ ਉਹ ਤਾਂ ਛੱਡੋ ਬਾਈ ਹਨਾ, ਪਿਛਲੀ ਵਾਰ ਆਪਾਂ ਬਾਰਾਂ ਫੁੱਟ ਜਿਹੜਾ ਆਪਾਂ ਕਿਹਾ ਸੀ ਬਣਾ ਦਾ, ਉਹਦਾ ਉਹਦਾ ਸੱਚ ਮੰਨ ਲਿਆ।
ਜੀ। ਹਾਂਜੀ ਹਾਂਜੀ ਜੀ
ਇਸ rotavator ਦਾ ਕੌਣ ਬੰਦਾ ਸੱਚ ਮੰਨੂਗਾ ਸਾਡੇ ਹਰ ਇੱਕ tractor ਤੇ ਚੱਲ ਪੂਗਾ?
ਬਾਈ ਜੀ, ਆਪਾਂ ਮਿਣ ਕੇ ਦਿਖਾਵਾਂਗੇ।
ਹਾਂ, ਉਹ ਤਾਂ ਇਹਦਾ ਦਿਖੀ ਜਾਂਦਾ, ਇਹਦਾ ਇਹਦਾ ਦੇਖਣ ਵਾਲਾ ਤਾਂ ਹੀ ਕਹਿੰਦਾ ਯਾਰ ਇਹਦਾ ਡੰਮੀ ਮਾਡਲ ਜਿਹਾ ਲਈ ਫਿਰਦੀ ਆ ਉਹਨੇ ਕੋਈ ਵੀ ਮੇਲਿਆਂ ਦੇ ਲਾਉਣ ਨੂੰ।
ਬਾਕੀ ਤੁਹਾਨੂੰ ਮਿਣਨ ਦੀ ਕੀ ਲੋੜ ਆ, ਤੁਹਾਨੂੰ tractor ਦੇ ਦੋਨੇ ਸਾਈਡਾਂ ਤੇ ਤੁਹਾਨੂੰ ਦੱਸੂਗਾ ਨਾ ਜੀ। ਐਕਚੁਅਲੀ ਤੁਹਾਨੂੰ ਡੈਮੋ ਕਰਕੇ ਦਿਖਾਵਾਂਗੇ, ਚਲਾ ਕੇ ਦਿਖਾਵਾਂਗੇ, ਬਿਲਕੁਲ ਪੱਥਰ ਵਰਗੀ ਜ਼ਮੀਨ 'ਚ ਦਿਖਾਵਾਂਗੇ ਚਲਾ ਕੇ ਜੀ।
ਅੱਛਾ, tractor ਕਿੱਡੇ ਤੇ ਚੱਲਦਾ ਏ?
ਬਾਈ ਜੀ ਸੱਠ ਐਚ ਪੀ ਦਾ ਓਰੀਜਨਲ, ਠੀਕ ਹੈ ਜੀ, ਕੋਈ ਬੋਡੀਫਾਈ ਨਹੀਂ, ਜਮਾ ਬਿਲਕੁਲ ਸਿੰਪਲ tractor
ਅੱਛਾ, ਸੱਠ ਐਚ ਪੀ ਖਿੱਚੀ ਜਾਂਦਾ ਇਹਨੂੰ।
ਬਾਈ ਜੀ। ਬਾਕੀ ਅਸੀਂ ਦੇਖੋ ਮੰਗੇ ਤੇ ਵੱਡੇ ਦੀ ਵੀ ਕਰਦੇ ਹਾਂ, ਸਿਰਫ ਅਸੀਂ ਸਾਨੂੰ ਲੋਡ ਬਾਰੇ ਚਿੰਤਾ ਕਰ ਰਹੇ ਹਾਂ, ਤੁਹਾਨੂੰ ਮੰਨੀ ਤਾਂ ਅਸੀਂ ਜਾਣੂ ਕਰਵਾ ਰਹੇ ਹਾਂ ਵੀ ਸਾਡੇ ਇੰਨਾ ਕੁ ਲੋਡ ਹੈ rotavator ਦਾ।
ਹਾਂ,
ਸੱਠ ਦੇ ਤੇ ਤੁਹਾਨੂੰ ਤਾਂ ਚਲਾ ਕੇ ਦਿਖਾ ਰਹੇ ਹਾਂ।
ਅੱਛਾ ਜੀ। ਇਹ ਇਹ ਇਸ ਗੱਲ ਦਾ ਯਕੀਨ ਕਿਸੇ ਨੇ ਨਹੀਂ ਮੰਨਣਾਗਾ। ਚਲੋ ਆਪਾਂ ਚਲਾ ਕੇ ਵੀ ਵੇਖ ਲਾਂਗੇ ਇਹਨੂੰ ਵੀ।
ਆਪਾਂ ਮਨਾਵਾਂਗੇ ਜੀ, ਆਪਾਂ ਪਾਈ ਪਾਈ ਮਨਾਵਾਂਗੇ ਜੀ, ਮਨਾਉਣ ਇਹ ਚੀਜ਼ ਤਾਂ ਤੁਸੀਂ ਛੱਡ ਦਿਓ।
ਹਾਂ, ਕਿਉਂਕਿ ਅਕਸਰ ਜਦੋਂ ਇਹ ਵੱਡੇ rotavator ਦੀ ਆਪਾਂ ਬਾਰਾਂ ਫੁੱਟੇ rotavator ਦੀ ਆਪਾਂ ਵੀਡੀਓ ਬਣਾਈ ਸੀ, ਉਹ ਚ ਕਾਫੀ ਕਮੈਂਟ ਆਏ ਸੀ ਬਾਈ ਯਾਰ ਸਾਡੀ ਜ਼ਮੀਨ ਇਹੋ ਜਿਹੀ ਆ, ਦੁਆਬੇ ਏਰੀਏ ਚ ਕਮੈਂਟ ਆਏ ਵੀ ਯਾਰ ਸਾਡੀ ਜ਼ਮੀਨ ਚ ਲੈ ਕੇ ਆਓ, ਵੀ ਜਿਹੜਾ ਮਰਜ਼ੀ tractor ਲਿਆਓ ਕਿਵੇਂ ਖਿੱਚ ਲੂਗਾ।
ਠੀਕ ਹੈ ਜੀ। ਹਾਂਜੀ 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 ਜੀ ਜੀ ਠੀਕ ਹੈ ਜੀ। ਬਾਈ ਜੀ ਜ਼ਮੀਨ ਤੁਸੀਂ ਇੱਥੇ ਤਾਂ ਆਪਾਂ ਪੰਜਾਬ ਦੇ ਨੂੰ ਤਾਂ ਮੰਨਦੇ ਨਹੀਂ, ਮੈਂ ਤੈਨੂੰ ਰੇਤਾ ਮੰਨਦੇ ਹਾਂ ਅਸੀਂ ਤਾਂ, ਇੱਕ ਤਰ੍ਹਾਂ ਦਾ ਰੇਤਾ ਹੀ ਬਣਿਆ ਪਿਆ ਕਿ ਜ਼ਮੀਨਾਂ 'ਚ ਕੁਛ ਨਹੀਂ ਰਿਹਾ ਹੈਗਾ।
ਹਾਂ ਹੂੰ ਹੂੰ
ਠੀਕ ਹੈ ਜੀ। ਮਹਾਰਾਸ਼ਟਰ ਦੇ ਵਿੱਚ ਕਹਿੰਦੇ ਕਹਾਉਂਦੇ ਏਰੀਏ ਦੇ ਵਿੱਚ ਚੈਲੰਜ ਹੈ, ਜਿੱਥੇ ਅਸੀਂ ਚਲਾਵਾਂਗੇ ਉੱਥੇ ਚਲਾ ਕੇ ਦਿਖਾ ਦਿਓ।
ਹੂੰ ਉੱਥੇ ਤਾਂ ਐਡੇ ਐਡੇ ਰੋੜੇ ਹੀ ਰਹਿੰਦੇ ਆ ਫੇਰ ਵੀ।
ਬਾਈ ਜੀ ਰੋੜੇ ਕੀ ਮੈਂ ਤੁਸੀਂ ਪੱਥਰਾਂ 'ਚ ਚਲਾਓ, ਇਹ ਚੀਜ਼ ਦਾ ਤਾਂ ਦਾਅਵਾ ਹੀ ਹੈ।
ਅੱਛਾ, ਚੱਲਦਾ ਵਾ।
ਮੰਨ ਕੇ ਅਸੀਂ ਕਹਿ ਰਹੇ ਹਾਂ ਵੀ ਜਿੱਥੇ ਮਰਜ਼ੀ ਚਲਾਓ, ਚਲਾਉਣ ਵਾਲੇ ਅਸੀਂ ਬੈਠੇ ਹਾਂ
ਠੀਕ ਹੈ, ਠੀਕ। ਇਹ ਇਹ ਹੁਣ ਜਿਹੜਾ ਸਾਢੇ ਚੌਦਾਂ ਫੁੱਟ ਪੂਰਾ ਵਾ ਜਾਂ ਵਿੱਚੋਂ?
ਬਾਈ ਜੀ। ਅੰਦਰੋਂ ਅੰਦਰੋਂ ਚੌਦਾਂ ਫੁੱਟ ਹੈ, ਦੋਨੋਂ ਸਾਈਡ ਡਿਸਕਾਂ ਲਾ ਕੇ ਸਾਢੇ ਚੌਦਾਂ ਫੁੱਟ ਪੂਰਾ ਲੈ ਜਾਂਦਾ ਹੈ।
ਹਾਂ, ਠੀਕ ਹੈ। ਇਹ ਬਈ ਇਹਦੀ ਐਡੇ ਦੀ ਲੋੜ ਕੀ ਪੈ ਗਈ?
ਲੋਡ ਬਾਈ ਜੀ ਸਾਧਨ ਵੱਡੇ ਹੋਈ ਜਾਂਦੇ ਆ ਦੇਖੋ ਜੀ, ਠੀਕ ਹੈ ਨਾ, ਉਹਨਾਂ ਮੁਤਾਬਕ rotavator ਵੀ ਆਪਾਂ ਨੂੰ ਫਿਰ ਵੱਡੇ ਕਰਨੇ ਪੈਣੇ।
ਹਾਂ,
ਹਾਲੇ ਤਾਂ ਚੌਦਾਂ ਹੈ ਆਪਣਾ ਚੱਲ ਰਿਹਾ, ਆਪਾਂ ਤੁਹਾਨੂੰ ਅਗਲੀ ਗੇਲ ਤੁਹਾਨੂੰ ਸੋਲਾਂ ਫੁੱਟਾ ਵੀ ਦਿਖਾਵਾਂਗੇ, ਸਾਢੇ ਸੋਲਾਂ ਉਹ ਵੀ ਕੰਮ ਕਰੂਗਾ।
ਉਹ ਖਰੀਦੂ ਕੌਣ ਉਹਨੂੰ ਇਹ ਐਡੇ ਨੂੰ?
ਬਾਈ ਜੀ ਮੰਗ ਕਰ ਰਹੇ ਹੈ ਜੀ।
ਡਿਮਾਂਡ ਹੈਗੀ ਇਹਦੀ?
ਜੀ ਇਸ ਤੋਂ ਪਹਿਲਾਂ ਆਪਣਾ ਫੋਰਨ ਬਹੁਤ ਮਾਲ ਜਾ ਚੁੱਕਿਆ ਹੈ ਜੀ।
ਅੱਛਾ, ਬਾਹਰਲੇ ਦੇਸ਼ਾਂ 'ਚ ਵੀ ਜਾਂਦਾ ਵਾ।
ਜੀ ਆਪਣਾ ਬਹੁਤ ਮਾਲ ਜਾ ਚੁੱਕਿਆ, ਠੀਕ ਹੈ, ਹਿੰਦੁਸਤਾਨ ਦੇ ਵਿੱਚ ਵੀ ਜਾ ਚੁੱਕਿਆ, ਕੋਈ ਇਹ ਨਹੀਂ ਹੈਗਾ।
ਹਾਂ, ਠੀਕ ਹੈ ਜੀ।
ਮਹਾਰਾਸ਼ਟਰ ਦੇ ਵਿੱਚ ਲੋਕ ਆਪਾਂ ਜ਼ਿਆਦਾਤਰ ਸੋਚਦੇ ਹਾਂ ਵੀ ਪੰਜ ਫੁੱਟੇ ਛੇ ਫੁੱਟੇ ਵਾਲੇ ਨੇ, ਠੀਕ ਹੈ ਜੀ।
ਹਾਂ,
ਅਸੀਂ ਫੈਕਟਰੀ ਦੇ ਵਿੱਚ ਆ ਕੇ ਚੈੱਕ ਕਰ ਸਕਦਾ, ਬੰਦਿਆਂ ਦੇ ਨੰਬਰ ਭੇਜ ਦਿੰਦੇ ਹਾਂ, ਮਹਾਰਾਸ਼ਟਰ ਦੇ ਵਿੱਚ ਪੁਣੇ ਦੇ ਵਿੱਚ ਚੱਲਦਾ ਦਿਖਾ ਸਕਦੇ ਹਾਂ।
ਇਹੀ ਇਹੀ ਮਾਡਲ।
ਇਹੀ ਚੌਦਾਂ ਫੁੱਟਾ ਜੀ, ਸਾਢੇ ਚੌਦਾਂ ਫੁੱਟਾ।
ਕਿਆ ਬਾਤ ਆ ਬਈ। ਆਪਾਂ tractor ਵੀ ਵਿਖਾ ਦਈਏ ਇੱਕ ਵਾਰ, ਮਾੜਾ tractor ਦਿਖਾਈਏ ਪਹਿਲਾਂ, rotavator ਬਾਰੇ ਫੇਰ ਗੱਲ ਕਰਦੇ ਆਂ ਵੀ ਟੂ ਵੀਲ tractor ਆ।
ਆਜੋ ਜੀ ਆਜੋ। ਬਾਈ ਕਿਤੋਂ tractor ਦਾ ਨਟ ਖੁੱਲਿਆ ਹੋਵੇ ਨਾ, ਉਹ ਚੀਜ਼ ਦੇ ਜਿਵੇਂ ਹੋਰ ਤਾਂ ਛੱਡੋ ਤੁਸੀਂ, ਆਹ ਰੇਸ ਦੀ ਨਾ ਇਹਦੇ ਉੱਤੇ ਉਹ ਦਿੱਤੀ ਹੁੰਦੀ ਆ ਕੰਪਨੀ ਨੇ, ਆਹ ਨਿਪਲ ਜਾ ਬੰਦਾ ਹਰ ਕੋਈ ਤੋੜ ਕੇ ਮਾਰਦਾ, ਦੇਖੋ ਜੀ ਨਾਲ ਹੀ ਲੱਗੀ ਪਈ ਆ ਸੀਲ, ਕੋਈ ਵੀ ਇਹਦੇ ਉੱਤੋਂ ਸੀਲ ਤੁਹਾਨੂੰ ਟੁੱਟੀ ਦਿੰਦੀ ਹੈ, ਕਿਸੇ ਪਾਸੇ ਐਲਗੀ ਲੱਗੀ ਦਿੰਦੀ ਹੈ, ਤਾਂ ਬੰਦਾ ਸਾਨੂੰ ਸਾਬਤ ਕਰ ਦੇ।
ਹਾਂ ਹਾਂ ਹੂੰ ਬਿਲਕੁਲ। ਵੈਸੇ ਆਪਾਂ ਜਿਹੜਾ ਇਹਨੂੰ ਰਿਕਮੈਂਡ ਕਿਹੜੇ tractor ਤੇ ਕਰਦੇ ਆ?
ਬਾਈ ਜੀ ਅਸੀਂ ਇਹਨੂੰ ਪਚੱਤਰ ਮੰਨਦੇ ਹਾਂ।
ਪਚੱਤਰ ਐਚ ਪੀ ਤੇ ਵੀ ਜੇ ਸਹੀ ਕੰਮ ਕਰੂਗਾ।
ਹਾਂਜੀ, ਪਚੱਤਰ ਤੇ ਅੱਸੀ ਜੀ ਬਿਲਕੁਲ ਜਿਹੜਾ ਸਹੀ ਕੰਮ ਹੈਗਾ, tractor ਨੂੰ ਮੰਨ ਕੇ ਚੱਲ ਜਾਨ ਲਾਉਣ ਦੀ ਜ਼ਿਆਦਾ ਨਹੀਂ ਲੋੜ ਪਊਗੀ, ਉਹਦੇ ਵਾਸਤੇ ਇੰਨਾ ਚਾਹੀਦਾ
ਹਾਂ ਹੂੰ ਇੱਕ ਇੱਕ ਜਿਹੜੇ ਇਹਦੇ ਬਲੇਡ ਆ ਬਾਈ, ਕਿੰਨੇ ਬਲੇਡ ਆ ਟੋਟਲ ਇਹਦੇ?
ਜੀ। ਇੱਕ ਸੌ ਅੱਠ ਪੀਸ ਨੇ ਜਿਹਦੇ 'ਚ ਜੀ।
ਇੱਕ ਸੌ ਅੱਠ ਪੀਸ। ਤੇ ਜਿਹੜੇ ਆਪਣੇ ਅੱਠ ਫੁੱਟੇ ਨੌ ਫੁੱਟੇ ਜਿਹੜੇ ਆਹ tractor ਚਲਾਉਂਦੇ ਆ, ਦਸ ਫੁੱਟਿਆਂ ਨੂੰ ਚਲਾਉਂਦੇ ਆ, ਉਹਦੇ ਕਿੰਨੇ ਪੀਸ ਹੁੰਦੇ ਆ?
ਹਾਂਜੀ ਹਾਂਜੀ ਕਿਸੇ ਦੇ ਸੱਠ ਵੀ ਹੁਣ ਅੱਠ ਫੁੱਟੇ ਦੇ ਵਿੱਚ ਸੱਠ ਵੀ ਆਉਂਦੇ, ਚੁਰੰਜਾ ਵੀ ਆਉਂਦੇ ਆ ਜੀ, ਨੌ ਫੁੱਟੇ ਦੇ ਬਹੱਤਰ ਵੀ ਆਉਂਦੇ, ਛਿਆਹਠ ਵੀ, ਏਰੀਏ ਦੇ ਹਿਸਾਬ ਨਾਲ ਅਸੀਂ ਬਲੇਡ ਦੇ ਦਿੰਦੇ
ਹਾਂ, ਅੱਛਾ ਅੱਛਾ, ਕਮਾਲ ਆ ਯਾਰ ਫਿਰ ਐਡੇ ਇੰਨੇ ਬਲੇਡਾਂ ਨੂੰ ਚਲਾਈ ਜਾਂਦਾ ਅਕਸਰ ਯਾਰ ਸੁਹਾਗੇ ਨੂੰ ਖਿੱਚਣਾ ਔਖਾ ਹੋ ਜਾਂਦਾ ਇਹ ਜੇ tractor ਨੂੰ।
ਬਾਈ ਜੀ।
ਇਹ ਕੀ ਕਾਰਨ ਕੀ ਹੈ ਜਾਂ ਕੀ ਇਹ ਚ ਬਣਾ ਕੀ ਦਿੱਤਾ ਹੈ ਜਾਂ ਇਹ ਖਿੱਚੀ ਜਾਂਦੇ ਆ?
ਜੇ ਚੀਜ਼ ਦੇ ਉੱਤੇ ਆਪਾਂ ਮੱਥ ਕੇ ਸਹੀ ਮੰਨ ਕੇ ਚੱਲਾਂਗੇ ਨਾ ਜੀ, ਕੁਛ ਵੀ ਬਾਹਰ ਨਹੀਂ ਹੈਗਾ ਜੀ ਜ਼ਿੰਦਗੀ 'ਚ, ਸਭ ਕੁਝ ਚੱਲਦਾ।
ਅੱਛਾ, ਹੂੰ
ਮਿਹਨਤ ਕਰਾਂਗੇ ਦੇਖੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਰਾਹ ਦੇਊਗੀ।
ਹੂੰ
ਠੀਕ ਹੈ ਜੀ। ਇੱਕ ਤਾਂ ਚੀਜ਼ ਹੁੰਦੀ ਹਵਾ ਦੇ ਵਿੱਚ ਗੱਲ ਕਰਨੀ, ਲੋਕ ਦਸ ਫੁੱਟੇ ਦੇ ਹਾਂਜੀ ਚੌਦਾਂ ਫੁੱਟਾ ਹੋ ਗਿਆ ਜੀ, ਸਾਡਾ ਸੋਲਾਂ ਹੋ ਗਿਆ, ਠੀਕ ਹੈ ਨਾ, ਮੈਦਾਨ 'ਚ ਉਤਰ ਕੇ ਪਤਾ ਲੱਗਦਾ।
ਹੂੰ ਠੀਕ ਹੈ। ਇਹ ਇਹਦਾ ਵਜਨ ਕਿੰਨਾ ਹੋਊਗਾ ਬਈ?
ਵਜਨ ਬਾਈ ਜੀ ਇਹਦਾ ਸਾਢੇ ਅੱਠ ਨੌ ਕੁਇੰਟਲ ਦੇ ਏੜ ਗੇੜ ਚਲਾ ਜਾਂਦਾ ਜੀ।
ਅੱਛਾ, ਸਾਢੇ ਅੱਠ ਨੌ।
ਹਾਂਜੀ ਹਾਂ, ਹਿੱਸਾ ਲਾ ਕੇ ਕੋਈ ਲਿਜਾਣ 'ਚ ਨਹੀਂ ਕੋਈ ਦਿੱਕਤ ਹੈਗੀ, ਹਿੱਸਾ ਦੋਨੇ ਪਾਸੋਂ ਬਸ ਤੁਸੀਂ ਨੇ ਸਿਰਫ ਜੇ ਸੁਹਾਗੇ ਵਾਂਗੂ ਲਿਜਾ ਸਕਦੇ ਹੋ, ਸੁਹਾਗੇ ਵਾਂਗੂ ਲਿਜਾਣਾ ਇਹਨੂੰ ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ।
ਸੌ ਸੌਖਾ ਹੀ ਲੱਗ ਜਾਂਦਾ ਵਾ। ਅੱਛਾ, ਕੱਲਾ ਕੱਲਾ ਬੰਦਾ ਹਿੱਸਾ ਲਾ ਲੈਂਦਾ ਇਹਦਾ?
ਕੱਲਾ ਬੰਦਾ ਆਰਾਮ ਨਾਲ ਲਿਫਟ ਚੱਕੋ ਜੀ, ਉਹਨੂੰ ਥੱਲੇ ਡੇਗ ਦਿਓ, ਉਸ ਤੋਂ ਬਾਅਦ ਲਿਆ ਕੇ tractor ਇੱਧਰ ਲਾ ਲਓ, ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂ, ਆਹੋ, ਪਰ ਇਧਰੋਂ ਹਾਂ ਕਰ ਲਓ। ਬਿਲਕੁਲ ਬਿਲਕੁਲ। ਤੇ ਇਹਦੇ ਇਹਦਾ ਬਾਈ ਫਿਰ ਹੁਣ ਗੇਅਰ ਵੀ ਕਾਫੀ ਵੱਡਾ ਲਾਇਆ ਹੋਊਗਾ।
ਇਹਦੇ ਗੇਅਰ ਵੀ ਵੱਡਾ ਹੈਗਾ ਜੀ, ਸਾਈਡ ਗੇਅਰ ਵੀ ਵੱਡਾ ਤੇ ਰੂਟਰ ਪਾਈਪ ਤੋਂ ਲੈ ਕੇ ਇਹਦੇ ਵਿੱਚ ਸਾਰੇ ਫੰਕਸ਼ਨ ਹੀ ਅਲੱਗ ਨੇ ਬਾਡੀ ਤੋਂ ਲਾ।
ਹਾਂ ਹਾਂ, ਅੱਛਾ, ਠੀਕ ਆ। ਇਹ ਤੇ ਫਿਰ
ਕੋਈ ਬਾਡੀ ਦੇ ਵਿੱਚ ਕੋਈ ਕਿਤਨਾ ਦਾ ਹੁੰਦਾ ਵੀ ਇੰਨੀ ਵੱਡੀ ਬਾਡੀ ਮੋੜੀ ਹਊਆ ਬਣਾ ਲਖਿਆ ਇਹਨਾਂ ਨੇ, ਨਹੀਂ, ਬਾਡੀ ਦੇ ਵਿੱਚ ਕਿਤੇ ਮੈਨੂੰ ਜੋੜ ਦਿਖਾ ਦਿਓ, ਇਸ ਚੀਜ਼ ਦੇ ਅਸੀਂ ਜ਼ਿੰਮੇਵਾਰ ਆਂਗੇ।
ਹੂੰ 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 ਹਾਂ, ਕਿਉਂਕਿ ਇਹ ਚੀਜ਼ ਆਏ ਆ ਵੀ ਝੋਲ ਪੈਂਦੀ ਆ, ਬੈਂਡ ਵੀ ਪੈਣ ਦਾ ਖਤਰਾ, ਕਿਉਂਕਿ ਇੰਨੇ ਦਾ ਹਲ ਨਹੀਂ ਚੱਲਦਾ ਇੰਨੇ ਫੁੱਟ ਲੰਮੇ ਦਾ, ਹਨਾ।
ਇਹਦੇ ਵਿੱਚ ਸਿਰਫ ਆਪਣੇ ਡਾਲੇ ਦੋ ਲੱਗੇ ਹੋਏ ਆ, ਬਾਡੀ ਸਿੰਗਲ ਮਿਲੂ ਤੁਹਾਨੂੰ, ਸਾਰੀ ਬਾਡੀ ਸਿੰਗਲ ਹੈ, ਕਿਤੇ ਕੋਈ ਜੋੜ ਨਹੀਂ ਇਹਦੇ ਵਿੱਚ।
ਹਾਂ, ਅੱਛਾ, ਸਾਰੀ ਸਿੰਗਲ ਬਾਡੀ ਆ। ਠੀਕ ਆ। ਹਾਂ
ਠੀਕ ਹੈ ਜੀ। ਇੱਕੋ ਇੱਕ ਤੁਸੀਂ ਇਹਦੇ ਜਨਰੇਟਰ ਸਾਰਾ ਦੇਖ ਲਓ, ਟੀ ਵੀ ਐਸ ਤੋਂ ਬਿਨਾਂ ਇਹਦੇ ਵਿੱਚ ਅਸੀਂ ਕੁਝ ਵਰਤਦੇ ਨਹੀਂ, ਠੀਕ ਹੈ ਜੀ।
ਠੀਕ ਆ ਬਈ।
ਹਰ ਇੱਕ ਨਟ ਚੌਦਾਂ ਦੇ, ਇਹਦਾ ਦੇਖੋ ਜੀ
ਹੂੰ ਓਕੇ, ਵੀ ਜਾਣੀ ਕਿ ਪੂਰਾ ਓਰੀਜਨਲ ਚੀਜ਼।
ਪੀਟੀ ਨਟ ਆਏਗਾ ਵੀ ਇਹਨੂੰ ਖੋਲ੍ਹਣ ਦਾ ਜੇ ਬੰਦਾ ਨਾ ਇਹਨੂੰ ਇੱਕ ਤਰ੍ਹਾਂ ਦਾ ਚੱਲਦੇ ਤੇ ਤਾਂ ਖੋਲ੍ਹਣਾ ਦੂਰ ਦੀ ਗੱਲ ਹੈ, ਜੇ ਤੁਸੀਂ ਇਹਨੂੰ ਪਾਨੇ ਨਾਲ ਖੋਲ੍ਹਣ ਲੱਗ ਜਾਓ ਤੁਹਾਡਾ ਇੱਕ ਨਟ ਦਮ ਕੱਢ ਦੂਗਾ ਜੀ।
ਹੂੰ ਅੱਛਾ ਜੀ। ਹਾਂ ਪੂਰਾ, ਅੱਛਾ ਪੂਰਾ ਵਧੀਆ ਨਟ ਲਾਇਆ ਹੋਇਆ ਵਾ।
ਇਹ ਨਟ ਇਹੋ ਜਿਹਾ ਜੀ। ਜੀ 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 ਤੁਲਮੀ ਚੀਜ਼ ਨਹੀਂ ਕੋਈ ਵੀ ਚੱਕ ਕੇ ਲਾਉਂਦੇ ਆਪਾਂ ਇਹਦੇ।
ਹਾਂ, ਇਹਨੂੰ ਇਹਨੂੰ ਬਾਈ ਜਿਵੇਂ ਹੁਣ ਇੱਕ ਤਾਂ ਚਲੋ ਤੁਸੀਂ ਆਹ ਤਾਂ ਸਪੋਰਟ ਦੇਤੀ ਆ, ਪਰ ਜੇ ਫਿਊਚਰ ਦੇ ਵਿੱਚ ਕਿਤੇ ਇਹਨੂੰ ਕੁਝ ਹੁੰਦਾ ਵਾ, ਕੋਈ ਬੈਂਡ 'ਚ ਮਾੜਾ ਮੋਟਾ ਪੈਂਦਾ ਵਾ ਕਿ ਨਹੀਂ ਹੋਊਗਾ ਇਹੋ ਜਿਹਾ ਕੁਝ?
ਹਾਂਜੀ ਜੀ ਜੀ ਮਤਲਬ ਹੀ ਨਹੀਂ ਇਸ ਚੀਜ਼ ਦਾ ਜੀ ਵੀ ਇਹ ਕੰਮ ਹੋ ਜਾਏ।
ਅੱਛਾ।
ਉਹ ਹੁੰਦਾ ਕਿਉਂ ਹੈ? ਜੇ ਤੁਹਾਡੇ rotavator ਦੇ ਵਿੱਚ ਸਹੀ ਨਹੀਂ ਕੰਮ ਹੋਇਆ ਹੋਇਆ ਨਾ, rotavator ਤੁਹਾਡਾ ਵਾਈਬ੍ਰੇਸ਼ਨ ਕਰਦਾ, ਧੜਕਦਾ, rotavator ਨੁਕਸਾਨ ਉਦੋਂ ਕਰਦਾ।
ਹਾਂ ਹਾਂ ਹਾਂ
ਸਾਡੀ ਸ਼ੁਰੂ ਤੋਂ ਹੀ ਦੇਖਿਆ ਆਹ ਚੀਜ਼ ਆਊਗਾ ਬਣਿਆ ਹੋਇਆ ਵੀ ਬੀਰਬਲ ਵਾਲੇ ਗਲਾਸ ਧਰ ਕੇ ਚਲਾ ਦਿੰਦੇ ਆ, ਪਤਾ ਨਹੀਂ ਗਲਾਸ ਚੇਪ ਕੇ ਚਲਾਉਂਦੇ ਆ, ਪਤਾ ਨਹੀਂ ਕੀ ਕਰਦੇ।
ਹਾਂ, ਮੈਂ ਉਹੀ ਕਹਿਣ ਲੱਗਾ ਸੀ। ਹਾਂ, ਉਹ ਇਹ ਤੇ ਵੀ ਚੱਲਦਾ,
ਆਹ ਚੌਦਾਂ ਫੁੱਟਾ ਖੜਾ, ਇਹਦੇ ਉੱਤੇ ਧਰ ਲਓ ਜੀ, ਇਹ ਤੇ ਵੀ ਚਲਾ ਦਾਂਗੇ।
ਇਹ ਤੇ ਵੀ ਚੱਲੂਗਾ।
ਬੋਲੋ,
ਕਿਆ ਬਾਤ ਹੈ ਯਾਰ, ਇਹ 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 ਜ਼ਰੂਰੀ ਆ।
ਨੌ ਫੁੱਟੇ ਤੋਂ ਬਾਅਦ rotavator ਜਦੋਂ ਵੀ ਸ਼ੁਰੂ ਹੋ ਜਾਂਦਾ ਨਾ, ਹਰ ਇੱਕ ਕਿਸਾਨ ਦੀ ਮੰਨ ਕੇ ਚਲੋ ਇਹੀ ਹੁੰਦੀ ਹੈ ਵੀ rotavator ਥੱਲੇ ਨਹੀਂ ਜਾਣਾ।
ਹਾਂ ਹਾਂ
ਨੌ ਫੁੱਟ ਤੋਂ ਜਿਹੜਾ ਵੱਡਾ ਹੋ ਗਿਆ ਵੀ rotavator ਡੂੰਘਾ ਨਹੀਂ ਜਾਂਦਾ।
ਹੂੰ
ਅਸੀਂ ਇਹ ਚੀਜ਼ ਦਾ ਦਾਅਵਾ ਕਰਦੇ ਹਾਂ ਵੀ ਤੁਹਾਨੂੰ ਲਿਫਟ ਰੋਕ ਕੇ ਰੱਖਣੀ ਪਊਗੀ, ਥੱਲੇ ਨਹੀਂ ਜਾਊ।
ਇਹ ਹੁਣ ਪੂਰੀ ਲੈਫਟ ਸਿੱਟੀ ਹੈ ਇਹਦੀ।
ਬਾਈ ਜੀ ਪੂਰੀ ਲਿਫਟ ਸਿੱਟ ਕੇ ਤੇ ਨਹੀਂ ਚੱਲ ਸਕਦਾ, ਕਿਉਂ ਸੱਠ ਦਾ tractor ਹੈ, ਠੀਕ ਹੈ ਨਾ।
ਹਾਂ ਹਾਂ, ਪਰ ਫਿਰ ਵੀ ਆਪਾਂ ਜੇ ਕਹੀਏ ਕਿੰਨਾ ਕਿੰਨਾ ਕੁ ਜਾ ਵੜਦਾ ਇਹ?
ਸਹੀ ਇਹਦੇ ਵਾਸਤੇ ਫਿਰ ਵੀ ਮੈਂ ਤੁਹਾਨੂੰ ਸਾਰਾ ਇੱਕ ਮਿੰਟ ਇਹਦੀ ਡੈਮੋ ਤੁਹਾਨੂੰ ਲਾ ਕੇ ਆਪਾਂ ਨਾ ਦਿਖਾਉਂਦੇ ਹਾਂ, ਠੀਕ ਹੈ ਨਾ, ਉਹਦੇ ਵਿੱਚ ਪੂਰੀ ਤੁਹਾਨੂੰ ਚੈੱਕ ਕਰਵਾ ਦਾਂਗੇ।
ਹਾਂਜੀ, ਠੀਕ ਹੈ। ਜੇ ਜੇ ਪਝੱਤਰ ਐਚ ਪੀ ਹੋਵੇ ਤਾਂ ਯਾਨੀ ਕਿ ਹੋਰ ਡੂੰਘਾਈ ਚ ਜਾਊਗਾ ਇਹ।
ਬਾਈ ਜੀ ਤੁਹਾਨੂੰ ਰੋਕ ਰੋਕ ਰੱਖਣੀ ਪੈਣੀ ਹੈ ਲਿਫਟ ਇਹਦੀ,
ਅੱਛਾ।
ਫਿਰ ਵੀ ਇਹਨੇ ਕਹਿਣਾ ਮੈਂ ਥੱਲੇ ਨੂੰ ਜਾਣਾ ਹੈਗਾ, ਤੁਸੀਂ ਆਪਦੇ ਆਪ ਰੋਕੋਗੇ ਵੀ ਹੁਣ ਬਹੁਤ ਹੋ ਗਿਆ, ਮੁੜ ਲੈ।
ਹਾਂ ਠੀਕ ਹੈ। ਇਹ ਤਾਂ ਯਾਰ ਕਿੱਲੇ ਦੇ ਜੇ ਚੌਦਾਂ ਫੁੱਟ ਕਹੀਏ ਇਹਦਾ ਕਿਹੜੇ ਆਉਣੇ ਗੇੜੇ ਯਾਰ, ਹਨਾ?
ਇਹਦੇ ਗੇੜੇ ਹੀ ਤੁਹਾਡੇ ਕਿੱਲੇ ਦੇ ਵਿੱਚ ਗਿਣਵੇਂ ਆਉਣੇ ਆ ਜੀ। ਇਹਦੇ ਉੱਤੇ ਲਿਜਾਣ ਤੇ ਟਾਈਮ ਲੱਗਣਾ, ਵਾਹੁਣ ਤੇ ਟਾਈਮ ਨਹੀਂ ਲੱਗਣਾ ਖੇਤ।
ਮੈਨੂੰ ਲੱਗਦਾ ਪੰਦਰਾਂ ਸੋਲਾਂ ਗੇੜਿਆਂ 'ਚ ਜੇ ਛੱਤੀ ਕਰਮਾ ਹੋਵੇ, ਹਨਾ?
ਪੰਦਰਾਂ ਸੋਲਾਂ ਵੀ ਗੇੜੇ ਨੇ ਦੇਣੇ ਨਹੀਂਗੇ ਜੀ। ਛੱਤੀ ਕਰਮਾਂ ਤੇ ਲਾ ਲਓ ਤੁਸੀਂ,
ਹਾਂ, ਸਾਢੇ ਚੌਦਾਂ, ਚੌਦਾਂ ਤਾਂ ਹੈਗਾ ਹੀ ਆ ਇਹ, ਪੰਦਰਾਂ ਸੋਲਾਂ ਗੇੜੇ ਆਉਣੇ ਆ।
ਚੌਦਾਂ ਤਾਂ ਹੈਗੀ ਹੈ ਜੀ।
ਇਹਦਾ ਬੰਦਾ ਯਾਰ ਛੇਤੀ ਵਿਹਲਾ ਹੋ ਜਾ ਕਰੂ, ਹਨਾ?
ਕੱਦੂ ਕੁੱਦੂ ਦੇ ਵਿੱਚ ਲਾ ਲਓ, ਕੱਦੂ ਮਾਰਨੇ ਤੇ ਵਿਹਲਾ ਤੇ ਟਾਈਮ ਹੀ ਕੁਛ ਨਹੀਂ ਲਾਉਂਦਾ ਜੀ।
ਹਾਂ,
ਮੈਂ ਹੁਣ ਜਿਹੜੇ ਭਾਈਆਂ ਲਵੇ ਗਏ ਹੋਏ ਨੇ, ਹਰ ਕੋਈ ਹੁਣ ਉਹ ਵੱਡੇ ਦੀ ਵੀ ਮੰਗ ਕਰ ਰਹੇ ਨੇ, ਅੱਜ ਤੋਂ ਵੱਡੇ ਦੀ ਮੰਗ ਕਰ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਮੰਨ ਕੇ ਚਲੋ ਸਾਡੇ ਕਈ ਪੀਸ ਜਾ ਚੁੱਕੇ ਨੇਗੇ, ਉਹ ਸਾਤੋਂ ਸੋਲਾਂ ਦੀ ਬਹੁਤ ਜ਼ਿਆਦਾ ਮੰਗ ਕਰ ਰਹੇ ਨੇ, ਪਰ ਉਹਦੇ ਉੱਪਰ ਵੀ ਆਪਣਾ ਕੰਮ ਚੱਲ ਰਿਹਾ।
ਇਹਦੂ ਵੱਡਾ ਵੀ ਬਣਾਉਣਾ ਹਜੇ। ਅੱਛਾ ਜੀ, ਸੋਲਾਂ ਵੀ ਬਣਾਉਣਾ ਹਜੇ।
ਉਹ ਤੁਹਾਨੂੰ ਅਸੀਂ ਕੋਈ ਇਹ ਨਹੀਂ ਹੈਗਾ, ਉਹ ਤੁਹਾਨੂੰ ਫੋਲਡਿੰਗ ਬਣਾ ਕੇ ਦੇਵਾਂਗੇ ਜੀ।
ਅੱਛਾ, ਉਹ ਤੋਂ ਆਰ ਆਰ ਐਨ ਡੀ 'ਚ ਚੱਲੀ ਜਾਂਦਾ ਕੰਮ।
ਉਹਦੇ ਵਿੱਚ ਆਰ ਐਨ ਡੀ 'ਚ ਆਪਣਾ ਕੰਮ ਚੱਲ ਰਿਹਾ, ਉਹ ਤੁਹਾਨੂੰ ਆਪਾਂ ਫੋਲਡਿੰਗ ਬਣਾ ਕੇ ਦੇਵਾਂਗੇ, ਠੀਕ ਹੈ ਨਾ, ਬੜੇ ਸੌਖੇ ਤਰੀਕੇ ਨਾਲ ਉਹ ਵੀ ਤੁਸੀਂ ਕਿਤੇ ਵੀ ਲਿਜਾ ਆ ਸਕਦੇ ਹੋ ਉਹਨੂੰ।
ਹੂੰ ਉਹ ਅਗਲੇ ਸੀਜ਼ਨ ਤੱਕ, ਅਗਲੇ ਸੀਜ਼ਨ ਉਹ ਚੱਲੂਗਾ।
ਅਗਲੇ ਸੀਜ਼ਨ ਤੱਕ ਵਾਅਦਾ ਰਿਹਾ ਵੀ ਆਪਾਂ ਲਾਂਚ ਕਰ ਦਾਂਗੇ ਉਹਨੂੰ।
ਨਹੀਂ, ਇਹ ਸੌਂ ਹੀ ਖਾਲੀ ਵੀ ਹਰ ਵਾਰ ਦੋ ਫੁੱਟ ਵਧਾਉਣਾ ਵਾ।
ਸਹੁੰ ਹੀ ਖਾਲੀ ਕਰਨੀ ਕਰਨਾ ਜੀ, ਕਿਉਂ ਫਿਊਚਰ ਦੇ ਵਿੱਚ ਅਸੀਂ ਨੇ ਸਹੁੰ ਖਾਧੀ, ਇਹਦੇ ਵਿੱਚ ਹਰ ਇੱਕ farm ਨੇ ਸਹੁੰ ਖਾਧੀ ਹੋਈ ਹੈ।
ਅੱਛਾ ਬਾਈ। ਹਾਂ
ਜਦੋਂ ਕਿ ਹੁਣ tractor ਹੈਗਾ ਜੀ, ਕੋਈ ਇਹਨਾਂ ਨੂੰ ਤਾਂ ਲੈਣੀ ਹਟ ਗਏ,
ਹੂੰ ਹੂੰ ਫੋਰ ਵੀਲ ਹੀ ਆਉਂਦੇ ਹੁਣ ਜ਼ਿਆਦਾ।
ਫੋਰ ਵੀਲ ਹੀ ਆਉਂਦਾ, ਠੀਕ ਹੈ ਜੀ।
ਪਝੱਤਰ ਐਚ ਪੀ ਤੱਕ ਹੁਣ ਕੰਮ ਖੜਾ ਵਾ, ਜਿੱਦੇ ਨੱਬੇ ਐਚ ਪੀ ਤਿਆਰ ਹੋ ਗਿਆ tractor ਉਹਦੇ ਹੋ ਜਾਣਾ।
ਹਾਂ, ਬਸ ਉਸੇ ਚੀਜ਼ ਦੇ ਉੱਤੇ ਆਪਾਂ ਨੇ ਮਿਹਨਤ ਕੀਤੀ ਹੈ, ਹੁਣ ਦਿਖਾਉਣ ਵਾਸਤੇ ਕੀਤੀ ਆਪਾਂ ਨੇ।
ਹਾਂ
ਕਈ ਬੰਦੇ ਕਹਿਣਗੇ ਵੀ ਅਸੀਂ ਹੁਣ ਵੀ ਸੱਠ ਦੇ ਤੇ ਚਲਾਉਣਾ, ਨਹੀਂ ਸੱਠ ਦੇ ਤੇ ਅਸੀਂ ਨਹੀਂ ਚਲਾ ਸਕਦੇ ਇਹਨੂੰ, ਪੱਕਾ ਨਹੀਂ ਚਲਾ ਸਕਦੇ।
ਹਾਂ
ਹਾਂ, ਤੁਹਾਡੇ ਲਈ ਵੀ ਇੱਕ ਟਾਈਮ ਤੁਹਾਡਾ tractor ਨਹੀਂ ਵੱਡਾ, ਇੱਕ ਟਾਈਮ ਤੁਸੀਂ ਇਹਨੂੰ ਸੱਠ ਦੇ ਤੇ ਚਲਾ ਸਕਦੇ ਹੋ, ਪਰ ਕੰਪਨੀ ਦੇ ਵਿੱਚ ਉਸੇ ਸੱਠ ਤੇ ਤੁਹਾਨੂੰ ਦੇ ਨਹੀਂ ਸਕਦੇ।
ਹੂੰ ਹਾਂ, ਇਹ ਇਹ ਚੀਜ਼ ਇਹ ਚੀਜ਼ ਕਿਉਂਕਿ ਨਾ ਮੈਂ ਕਾਫੀ ਬੰਦਿਆਂ ਨੂੰ ਦੇਖਿਆ ਯਾਰ, ਕੋਈ ਐਂਟਰ ਤੇ ਚਲਾ ਦਿੰਦਾ, ਕੋਈ ਕਿਸੇ ਤੇ ਚਲਾ ਦਿੰਦਾ ਵਾ।
ਬਾਈ ਗੱਲਾਂ ਕੀ, ਉਹ ਸਿਰਫ ਪੰਜ ਮਿੰਟ ਚਲਾ ਲਓਗੇ, ਦਸ ਮਿੰਟ ਚਲਾ ਲਓਗੇ।
ਪਰ ਹਾਂ, ਜੇ ਜੇ ਆਪਾਂ ਹੁਣ ਇਹ ਪਝੱਤਰ ਐਚ ਪੀ ਲਈ ਬਣਿਆ ਵਾ, ਤੁਹਾਨੂੰ tractor ਪਝੱਤਰ ਐਚ ਪੀ ਫਿਰ ਲਿਆਉਣਾ ਪੈਣਾ ਵਾ, ਤੇ ਫਿਰ ਇਹ ਇਹਦਾ ਸਹੀ ਡੈਮੋ ਨਿਕਲਣਾ ਵੀ ਹਾਂ ਵੀ ਇਹ ਕਿਵੇਂ ਕਿੰਨੀ ਕੁ ਮਿੱਟੀ ਅੱਗੇ ਲੈ ਕੇ ਜਾਂਦਾ ਵਾ।
ਹੂੰ ਚਾਹੀਦਾ ਜੀ, ਲਿਆਉਣਾ ਪੈਣਾ। ਹਾਂ, ਜੇ ਉਹਨੂੰ ਰੋਜ਼ ਦੀ ਰੋਜ਼ ਇਹਨੂੰ ਚਲਾਓਗੇ ਨਹੀਂ ਇਹਦੇ ਵੱਸ ਦਾ ਰੋਗ
ਨਹੀਂ ਵਸਦਾ ਰੋਗ ਨਹੀਂ। ਵੈਸੇ ਫਿਰ ਇਹ ਪਰਫਾਰਮੈਂਸ ਵੀ ਨਹੀਂ ਨਾ ਉਹ ਪੂਰੀ ਉਨੀ ਦੇ ਰਿਹਾ ਗਾ। ਇਹ ਠੀਕ ਆ ਵੀ ਆਪਾਂ ਅੱਜ ਕਹਿ ਰਹੇ ਆ ਵੀ ਚਲਾ ਰਿਹਾ ਵਾ।
ਪੂਰੀ ਨਹੀਂ ਦੇਣੀ ਹੈਗੀ। ਹੁਣ ਬਾਊਗਾ ਮੈਂ ਇਸ ਦੇ ਉੱਤੇ ਫਿਰ ਵੀ ਚੀਜ਼ ਕੋਈ ਜ਼ਿਮੀਂਦਾਰ ਭਾਈ ਇੱਥੇ ਆਉਂਦਾ ਨਾ ਫੈਕਟਰੀ ਦੇ ਵਿੱਚ, ਫਿਊਚਰ ਦੇ ਵਿੱਚ ਕੋਈ ਵੀ ਆਉਂਦਾ, ਕਦ ਵੀ ਆ ਕੇ ਇਹਨੂੰ ਚੈੱਕ ਕਰ ਸਕਦਾ।
ਹਾਂ,
ਆਪਣਾ tractor ਲਿਆਓ, ਲੋੜ ਹੀ ਨਹੀਂ।
ਲੋੜ ਹੀ ਨਹੀਂ। ਹਾਂ, ਜਿਹੜੇ tractor ਤੇ ਲਾਉਣਾ।
ਸਾਡੇ ਤੇ ਨਹੀਂ ਯਕੀਨ ਕਰਨਾ ਬਿਲਕੁਲ ਨਾ ਕਰੋ, ਤੁਸੀਂ ਆਪਣਾ tractor ਸੱਠ ਦਾ ਲਿਓ।
ਹੂੰ ਹੂੰ ਇਹ ਇਹ ਵੀ ਚੀਜ਼ ਇੱਕ ਹੈਗੀ ਆ ਵੀ, ਕਿਉਂਕਿ ਜਿੰਨਾ ਟਾਈਮ ਆਪਣਾ ਜਿਹੜੇ ਜਿਹੜਾ ਇੰਪਲੀਮੈਂਟ ਜਿਹੜੇ tractor ਵਾਸਤੇ ਬਣਿਆ ਵਾ, ਜਿੰਨਾ ਟਾਈਮ ਉਸ tractor ਤੇ ਨਹੀਂ ਚੱਲਦਾਗਾ ਉਹ ਪਰਫਾਰਮੈਂਸ ਇਹ ਇਹ
ਨਹੀਂ ਇਹ ਚੀਜ਼ ਦਾ ਵੀ ਹੁੰਦਾ ਜੀ। ਹਾਂ ਬਸ ਇਹਦਾ ਤਾਂ ਸਿਰਫ ਆਪਣਾ ਇਹ ਮਕਸਦ ਹੈ ਵੀ ਅਗਲੇ ਨੂੰ ਜਾਣੂ ਕਰਵਾ ਦਈਏ ਵੀ ਇਹਦਾ ਕਿੰਨਾ ਕੁ ਲੋਡ ਹੈ।
ਹਾਂ, ਇਹ ਇਹਦਾ ਬਾਈ ਇੱਕ ਵਾਰ ਚਲਾ ਕੇ ਦਿਖਾ ਦੂਗਾ ਵੀ ਹਾਂ ਬਈ ਇਹੋ ਜਿਹਾ ਚੱਲਦਾ ਵਾ ਇਹ। ਤੇ ਜੇ ਪਝੱਤਰ ਐਚ ਪੀ ਤੇ ਚਲਾਵਾਂਗੇ ਫੇਰ ਇਹ ਕਹਿੰਦਾ ਲੈਫਟ ਨੱਪ ਕੇ ਰੱਖਣੀ ਪਊਗੀ।
ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ ਹੈਗੀ ਜੀ, ਤੁਸੀਂ ਆਪਣੇ ਕੰਮ ਲੈ ਸਕਦੇ ਹੋ ਜਿਵੇਂ ਵੀ ਕਰਕੇ।
ਪਝੱਤਰ ਐਚ ਪੀ ਤੇ ਟੈਸਟਿੰਗ ਕਰ ਲਈ ਆ?
ਬਾਈ ਜੀ ਸਭ ਤੇ ਚਲਾ ਚਲਾ ਦੇਖਿਆ ਜੀ ਆਪਾਂ ਨੇ, ਪਚੱਤਰ ਤੇ ਅਸੀਂ ਨਹੀਂ ਚਲਾਇਆ, ਸਾਨੂੰ ਤਾਂ ਅੱਗੇ ਜਿੱਥੇ ਗਏ ਨੇਗੇ ਸਾਨੂੰ ਉਹ ਦੱਸਦੇ ਵੀ ਬਿਲਕੁਲ ਓਕੇ ਹੈ।
ਅੱਛਾ, ਹਾਂ ਹਾਂ, ਠੀਕ ਆ। ਕਿਹੜੇ ਕਿਹੜੇ ਟਰੈਕਟਰਾਂ ਤੇ ਚੱਲ ਰਿਹਾ ਬਈ ਇਹ?
ਇਹ ਇੱਕ ਤਾਂ ਚੱਲ ਰਿਹਾ ਜੀ ਪ੍ਰੀਤ ਤੇ ਨੱਬੇ ਦੇ ਤੇ, ਹਾਂ ਉਹਨਾਂ ਤੇ ਤਾਂ ਚੱਲਣ ਹੀ ਚੱਲਣਾ, ਤੇ ਇੱਕ ਅਰਜਨ ਤੇ ਚੱਲ ਰਿਹਾ ਹੈਗਾ ਜੀ ਪਚੱਤਰ ਐਚ ਪੀ ਤੇ।
ਨੱਬੇ ਦੇ, ਉਹ ਤਾਂ ਫਿਰ ਕੰਮ ਹੀ ਕੰਮ ਹੀ ਅੱਗੇ ਪਾਸੇ ਹੀ ਹੋ ਗਿਆ ਨਾ ਉਹ ਤਾਂ। ਅੱਛਾ, ਸੱਤ ਸੌ ਪਚਵੰਜਾ ਤੇ।
ਹਾਂ ਇੱਕ ਹਾਲੈਂਡ ਤੇ ਜਿਹੜਾ ਤੁਹਾਨੂੰ ਮੈਂ ਕਹਿ ਰਿਹਾ ਮਹਾਰਾਸ਼ਟਰ ਦੇ ਵਿੱਚ ਹੀ ਪੂਨੇ ਦੇ ਕੇ ਆਏ ਸੀਗੇ ਜੀ ਆਪਾਂ, ਉਹ ਚੱਲ ਰਿਹਾ ਛਪੰਜਾ ਵੀਹ ਤੇ।
ਹਾਂ, ਉਹ ਬਈ ਇੱਕ ਚੀਜ਼ ਉੱਥੇ ਮੈਂ ਇਹ ਪੁੱਛਣੀ ਆ, ਕਿਉਂਕਿ ਉੱਥੇ ਜੋ ਜਿਹੜੇ ਵੀਰ ਵੀ ਗਏ ਹੋਣੇ ਮਹਾਰਾਸ਼ਟਰ, ਉੱਥੇ ਜਦੋਂ ਪੈਲੀ ਵਾਹੁੰਦੇ ਆ ਉਹ ਹਾਈ ਗੇਅਰ ਚਲਾ ਕੇ rotavator ਭਜਾਉਂਦੇ ਆ।
ਹਾਂਜੀ ਜੀ। ਉਹ ਜਿੱਥੇ ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ।
ਮਹਿੰਦਰਾ tractor ਮੈਂ ਦੇਖਿਆ ਕਈ ਉੱਥੇ ਹਾਈ ਗੇਅਰ ਚਲਾ ਲੈਂਦੇ ਆ, ਭਜਾਈ ਫਿਰਦੇ ਆ ਰੋੜਿਆਂ ਦੇ ਉੱਤੇ, ਖਾੜ ਖਾੜ ਕਰਦੇ।
ਹਾਂ ਹਾਂ ਮੈਂ ਕਿਹਾ ਉਹਨਾਂ ਨੂੰ ਜਾਣੂ ਕਰਵਾਉਣਾ ਪੈਂਦਾ, ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਉਹਨਾਂ ਨੂੰ ਵੀ ਕਿਵੇਂ ਸਾਧਨ ਕਿਵੇਂ ਚਲਾਈਂਦਾ, ਠੀਕ ਹੈ ਨਾ।
ਹਾਂ ਹਾਂ,
ਜਿੱਥੇ ਅਸੀਂ ਗੰਨੇ ਚਲਾਇਆ ਉਹ ਗੰਨੇ ਵਾਲੀ ਜ਼ਮੀਨ ਦੇ ਵਿੱਚ ਐਡੇ ਐਡੇ ਤੋਂ ਚ ਗੰਨੇ ਦੀ ਗਈ, ਜਿਹਦੇ ਵਿੱਚ ਅਸੀਂ ਚਲਾ ਕੇ ਆਏ, ਜਿਹਦੇ 'ਚ ਡੈਮੋ ਦੇ ਕੇ ਆਏ ਲੋਕਾਂ ਨੂੰ,
ਅੱਛਾ ਜੀ। ਹੂੰ ਹੂੰ ਹਾਂ, ਉਹ ਤਾਂ ਮਿੱਟੀ ਇਹੋ ਜਿਹੀ ਉਹ ਤਾਂ।
ਜਿੱਥੇ ਕੋਈ ਸੋਚ ਹੀ ਨਹੀਂ ਸਕਦਾ ਤੇ ਵੀ ਇਹ rotavator ਕਿਤੇ ਪਹਿਲਾ ਨੰਬਰ ਤੋਂ ਉਹਨਾਂ ਨੇ ਕਿਤੇ ਦੇਖਿਆ ਨਹੀਂ ਸੀਗਾ, ਜਿਹੜਾ ਉਹਨੂੰ ਦੇਖਦਾ ਸੀ ਉਹਦਾ ਸਾਹ ਚੜ ਜਾਂਦਾ ਸੀਗਾ।
ਹਾਂ, ਉਹ ਤਾਂ ਉਹ ਤਾਂ ਉਦੋਂ ਵੀ ਛੋਟੇ rotavator ਹੁੰਦੇ ਆ, ਬਸ ਖਿੱਚੀ ਫਿਰਦੇ ਆ, ਖਿੱਚੀ ਫਿਰਦੇ ਆ।
ਬਾਈ ਜੀ ਤਿੰਨ ਫੁੱਟਾ, ਚਾਰ ਫੁੱਟਾ, ਪੰਜ ਫੁੱਟਾ, ਚਲੋ ਹੁਣ ਦੇਖੋ ਉਹ ਥੋੜ੍ਹੇ ਜਿਹੇ ਜਾਣੂ ਹੋ ਗਏ ਲੋਕ, ਪਤਾ ਲੱਗ ਗਿਆ ਉਹਨਾਂ ਨੂੰ, ਠੀਕ ਹੈ ਜੀ।
ਹਾਂ ਹਾਂ ਹਾਂ,
ਉਹਦੇ ਕਾਰਨ ਹੁਣ ਥੋੜ੍ਹੇ ਵੱਡਿਆਂ ਕੰਨੀ ਧਿਆਨ ਹੋ ਗਿਆ ਉਹਨਾਂ ਦਾ।
ਠੀਕ ਹੈ। ਤੇ ਹੁਣ ਆਪਾਂ ਇਹਦੀ ਬਾਈ ਗੱਲ ਕਰ ਲਈਏ, ਜੇ ਇਹ ਹੁਣ ਡਿਮਾਂਡ ਜਿਵੇਂ ਇਹਦੀ ਜੇ ਕੋਈ ਬੰਦਾ ਕਰਦਾ ਵਾ, ਇਹ ਫਿਰ ਕਿਵੇਂ ਪਹਿਲਾਂ ਬੁਕਿੰਗ ਤੇ ਆ ਜਾਂ ਕਿਵੇਂ ਆ?
ਹਾਂਜੀ ਹਾਂਜੀ ਜੀ। ਬੁਕਿੰਗ ਜੀ, ਬੁਕਿੰਗ ਜੀ, ਤੁਹਾਨੂੰ ਬੁਕਿੰਗ ਲੈਣੀ ਪੈਣੀ ਜੀ।
ਅੱਛਾ, ਵੀ ਔਨ ਡਿਮਾਂਡ ਹੀ ਮਿਲਦਾ ਵਾ ਇਹ, ਯਾਨੀ ਕਿ ਜਿੰਨੀ ਡਿਮਾਂਡ ਉਨੀ ਉਹਨਾਂ ਨਿਕਲੀ।
ਜੀ ਜੀ ਨਹੀਂ ਪੀਸ ਵੈਸੇ ਰੱਖਦੇ ਹਾਂ ਜੀ ਅਸੀਂ, ਠੀਕ ਹੈ ਜੀ, ਅਤੇ ਪਰ ਬੁਕਿੰਗ ਇਹਦੀ ਸਾਨੂੰ ਪਹਿਲਾਂ ਹੀ ਅਸੀਂ ਕਰਦੇ ਹਾਂ ਜੀ।
ਅੱਛਾ, ਠੀਕ ਹੈ ਬਾਈ। ਤੇ ਸੇਵਕ ਬਾਈ, ਜਿਵੇਂ ਇਹਦਾ ਗੇਅਰ ਬਹੁਤ ਵੱਡਾ ਲੱਗਦਾ ਵਾ ਇਹਦਾ ਯਾਰ, ਮੈਨੂੰ ਲੱਗਦਾ ਜੇ ਆਉਣ ਵਾਲੇ ਟਾਈਮ 'ਚ ਜੇ ਕਿਤੇ ਕੋਈ ਗਰਾਰੀ ਬਣਾਉਣੀ ਪਵੇ, ਪਾਉਣੀ ਪਵੇ, ਤੇ ਖਰਚਾ ਜ਼ਿਆਦਾ ਨਾ ਆਊਗਾ ਇਹਦਾ?
ਜੀ ਜੀ ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਅੱਛਾ
ਖਰਚੇ ਵਾਲੇ ਇਹਦੇ 'ਚ ਆਪਾਂ ਨੇ ਕੋਈ ਕਮੀ ਨਹੀਂ ਰੱਖਿਆ ਜੀ।
ਅੱਛਾ,
ਚੀਜ਼ ਵੀ ਹਮੇਸ਼ਾ ਅਸੀਂ ਉਹ ਵਰਤਦੇ ਹਾਂ ਜੋ ਕਿ ਮਾਰਕੀਟ ਦੇ ਵਿੱਚੋਂ ਮਿਲ ਸਕੇ।
ਹਾਂ,
ਸਪੈਸ਼ਲ ਚੀਜ਼ ਲਾ ਦਿਆਂਗੇ, ਹੁਣ ਸਾਡੀ ਗਾਰੰਟੀ ਲੰਘ ਗਈ, ਬੰਦਾ ਮਹਾਰਾਸ਼ਟਰ ਬੈਠਾ ਉਹ ਸਾਡੇ ਲਈ ਵਿਚਾਰਾ ਕੀ ਲੈਣਾ ਹੋਊਗਾ, ਠੀਕ ਹੈ ਜੀ।
ਹੂੰ, ਹਾਂ।
ਇਹ ਲੋਕਾਂ ਨੇ ਦੇਖ ਕੇ ਚੀਜ਼ ਬਣਾਉਂਦੇ ਜੀ। ਇਹ ਤੇਰਾਂ ਤੇਈ ਦੀ ਗੇਅਰ ਹੈਗਾ, ਇਹਦੇ ਵਿੱਚ ਤੇਲ ਵਧਾਇਆ ਹੋਇਆ।
ਇਹਦਾ ਗੇਅਰ ਕਿਹੜਾ ਵਾ? ਅੱਛਾ, ਸੇਮ ਹੀ ਉਹੀ।
ਹਾਂ ਮਟੀਰੀਅਲ ਦਾ ਜ਼ਰੂਰ ਫਰਕ ਹੈ।
ਹਾਂ, ਉਹ ਤਾਂ ਫਿਰ ਪੈਣਾ ਹੀ ਫਰਕ ਹੈ, ਲੋਡ ਤੇ ਚੱਲਣਾ।
ਹਾਂ ਮਟੀਰੀਅਲ ਆਪਾਂ ਨੂੰ ਇਹਦੇ ਵਿੱਚ ਐ ਮੰਨ ਲਓ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਟੌਪ ਦਾ ਲੱਗਿਆ ਹੋਇਆ ਹੈਗਾ।
ਠੀਕ ਆ।
ਇਹ ਆ ਗਿਆ ਜੀ ਆਪਣਾ ਇੱਕੀ ਛੱਤੀ ਅਠਾਈ ਜੀ।
ਇੱਕੀ ਛੱਤੀ ਅਠਾਈ ਇਹ ਵੱਡਾ ਕਰਤਾ।
ਇਹ ਸਾਈਜ਼ ਵੱਡਾ ਕੀਤਾ ਹੋਇਆ, ਇਹਦੇ ਵਿੱਚ ਗੈਪ ਵਧਾਇਆ ਹੋਇਆ ਥੱਲੇ
ਇਹ ਇੱਕ ਇੱਕ ਸਭ ਤੋਂ ਵੱਡਾ ਨਾ ਰੌਲਾ ਹੁੰਦਾ ਵਾ ਜਿਹੜਾ ਇਹਦਾ ਸੀਲ ਦਾ, ਕਹਿੰਦੇ ਵੀ ਚਾਰ ਹਜ਼ਾਰ ਦੀ ਆਉਂਦੀ, ਪੰਜ ਹਜ਼ਾਰ ਦੀ ਆਉਂਦੀ, ਮਹਿੰਗੀ ਸੀਲ ਪੈਂਦੀ।
ਜੀ। ਜੀ ਬਾਈ ਜੀ ਮਕੈਨੀਕਲ ਸੀਲ ਹੈ, ਉਹ ਹੋਊਗਾ, ਗੱਲਾਂ ਮਾਰਨ ਕੋਈ ਫਾਇਦਾ ਨਹੀਂਗਾ, ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ ਹੈਗਾ।
ਹਾਂ ਹਾਂ ਹਾਂ
ਇੱਕ ਸਾਲ ਦੀ ਪਹਿਲਾ ਨੰਬਰ ਸਾਡੀ ਫੁੱਲ ਗਾਰੰਟੀ ਹੈ।
ਹਾਂ,
ਸਾਲ ਵਾਸਤੇ ਉਹਨੂੰ ਤੁਸੀਂ ਪਾਣੀ 'ਚ ਡੋਬ ਕੇ ਖੜਾ ਦਿਓ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਸੀਲ ਦੀ ਸਮੱਸਿਆ ਆਉਂਦੀ ਹੈ, ਕੋਈ ਟੁੱਟ ਭੱਜ ਦੀ ਆਉਂਦੀ ਹੈ, ਇੱਕ ਐਕਸੀਡੈਂਟ ਨਹੀਂ ਪੀਸ ਕਰਨਾ, ਠੀਕ ਹੈ ਨਾ।
ਠੀਕ ਆ। ਹੂੰ ਹੂੰ ਗਰੰਟੀ ਚ ਆ।
ਬਾਕੀ ਸਾਡੀ ਫੁੱਲ ਗਾਰੰਟੀ ਹੈ ਜੀ, ਇੱਕ ਸਾਲ ਦੀ ਸਾਡੀ ਫੁੱਲ ਗਾਰੰਟੀ ਹੈ, ਲਿਖ ਕੇ ਦੇਵਾਂਗੇ ਬਕਾਇਦਾ,
ਇਹ ਇਹ ਇੱਕ ਚੀਜ਼ ਸੇਵਕ ਬਾਈ ਕਹਿ ਰਿਹਾ, ਗਰੰਟੀ ਕਹਿ ਰਿਹਾ, ਵਾਰੰਟੀ ਨਹੀਂ ਕਹਿ ਰਿਹਾ ਹੈਗਾ, ਹਨਾ?
ਠੀਕ ਹੈ ਜੀ। ਫੁੱਲ ਗਾਰੰਟੀ ਹੈ ਜੀ, ਠੀਕ ਹੈ ਜੀ।
ਹਾਂ, ਠੀਕ ਆ ਬਾਈ।
ਤੁਹਾਡਾ ਪੀਸ ਚੇਂਜ ਅਸੀਂ ਉਹੀ ਕਰਕੇ ਦੇਵਾਂਗੇ ਜੇ ਕਿਤੇ ਵੀ ਕੋਈ ਦਿੱਕਤ।
ਹੂੰ
ਹਾਂ ਸਿਰਫ ਇਕੱਲਾ ਐਕਸੀਡੈਂਟ ਨਾ ਹੋਵੇ,
ਠੀਕ ਆ। ਹੁਣ ਜਿਵੇਂ ਇਹਦਾ ਆਪਾਂ ਗੇਅਰ ਵੱਡਾ ਕਰਤਾ ਵਾ ਇਹਦਾ, ਜੇ ਮੰਨ ਲਓ ਵੀ ਫਿਊਚਰ ਦੇ ਵਿੱਚ ਸਾਲ ਦੋ ਸਾਲਾਂ ਨੂੰ ਤਿੰਨ ਸਾਲਾਂ ਨੂੰ ਜਦੋਂ ਇਹਦੀ ਕੋਈ ਰਿਪੇਅਰ ਮੰਗੂਗਾ, ਉਹ ਪਾਰਟਸ ਅਵੇਲੇਬਲ ਸਾਰੇ ਮਿਲ ਜਾਣਗੇ ਕਿਤੇ ਕਿਤੋਂ ਵੀ ਲੈ ਲਓ।
ਜੀ, ਜੀ ਹਾਂਜੀ ਬਾਈ ਜੀ, ਸਭ ਮਿਲਦੇ ਆ ਜੀ, ਮਾਰਕੀਟ ਦੇ ਵਿੱਚੋਂ ਮਿਲਦੇ ਆ ਅੱਜ ਦੀ ਘੜੀ ਸਭ ਕੁਛ।
ਹਾਂ, ਵੀ ਇਹ ਚੀਜ਼ ਕਈ ਵਾਰ ਨਾ ਕਈ ਕੰਪਨੀਆਂ ਇਹ ਕਰ ਲੈਂਦੀਆਂ ਵੀ ਸਾਨੂੰ ਹੀ ਮਿਲੂਗੀ, ਸਾਡੇ ਤੋਂ ਹੀ ਮਿਲੂਗੀ ਇਹ ਚੀਜ਼।
ਇਹ ਚੀਜ਼ਾਂ ਆਪਾਂ ਪਹਿਲਾਂ ਸੋਚ ਕੇ ਚੱਲਦੇ ਹਾਂ। ਹਾਂ, ਉਹ ਤਾਂ ਫਿਰ ਸੌਂਹ ਖਾਣ ਵਾਲੀ ਗੱਲ ਹੋ ਗਈ ਨਾ ਵੀ ਕਿਸੇ ਪਾਸੇ ਜਾਣਾ ਨਹੀਂ ਦੇਣਾ ਬੰਦਾ ਜਿਹੜਾ ਕਿਰਾਂ ਫਸ ਗਿਆ।
ਹਾਂ ਹਾਂ,
ਨਹੀਂ, ਅਸੀਂ ਇਹ ਚੀਜ਼ ਤੇ ਕਿਸੇ ਦੇ ਵਿੱਚ ਵੀ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਵੀ ਬੰਦੇ ਨੂੰ ਬਾਅਦ ਦੇ ਵਿੱਚ ਪਛਤਾਵਾ ਹੋਵੇ।
ਠੀਕ ਹੈ। ਨਹੀਂ, ਇਹ ਇਹ ਚੀਜ਼ ਜ਼ਰੂਰੀ ਹੁੰਦੀ ਹੈ ਕਿਉਂਕਿ ਕਈ ਵਾਰ, ਹਾਂ, ਕਿਉਂਕਿ ਇੱਥੇ ਆਪਾਂ ਪੰਜਾਬ 'ਚ ਬੈਠੇ ਹਾਂ, ਤੁਸੀਂ ਹੁਣ ਆਲ ਇੰਡੀਆ ਆਲ ਇੰਡੀਆ ਕੀ ਤੁਸੀਂ ਫੋਰਨ ਬਾਹਰ ਵੀ ਭੇਜੀ ਜਾਂਦੇ ਹੋ ਹਨਾ, ਤੇ ਉੱਥੇ ਬਾਅਦ 'ਚ ਪਾਰਟਸ ਲਵੇ ਬੰਦਾ ਕਿੱਥੋਂ ਹਨਾ ਇਹ।
ਇਹ ਸਭ ਤੋਂ ਜ਼ਰੂਰੀ ਹੈ ਜੀ। ਹਾਂਜੀ, ਬਹੁਤ ਥਾਵੇਂ ਜਾ ਰਹੇ ਜੀ ਮਾਲ। ਹਾਂਜੀ ਹਾਂਜੀ, ਨਹੀਂ ਜੀ, ਬਾਹਰ ਸਭ ਕੁਝ ਮਿਲਦਾ ਇਹਦਾ, ਜਿੱਥੋਂ ਮਰਜ਼ੀ ਚੀਜ਼ ਇਹਦੀ ਲੈ ਸਕਦਾ।
ਠੀਕ ਹੈ, ਠੀਕ ਹੈ। ਤੇ ਚਲੋ ਜੀ, ਇਹ ਜਾਣਕਾਰੀਆਂ ਮੇਰੇ ਹਿਸਾਬ ਨਾਲ ਬਾਈ ਕੰਪਲੀਟ ਹੋ ਗਈ ਆਪਣੀ ਸਾਰੀ ਜਾਣਕਾਰੀ।
ਹਾਂਜੀ ਸਰ,
ਤੇ ਹੁਣ ਇੱਕ ਆਪਾਂ ਡੈਮੋ ਦੇ ਦਿੰਦੇ ਆ ਤੁਹਾਨੂੰ ਹਨਾ, ਚਲਾ ਕੇ ਵੇਖ ਲੈਂਦੇ ਹਾਂ ਇਹਨੂੰ ਵੀ ਕਿਵੇਂ ਚੱਲਦਾ ਵਾ ਤੇ ਕਿੰਨੀ ਕੁ ਡੂੰਘਾਈ 'ਚ ਜਾਂਦਾ ਵਾ, ਕਿਉਂਕਿ ਉਹ ਤਾਂ ਆਪਾਂ ਪਹਿਲਾਂ ਗੱਲ ਕਰਤੀ ਵੀ ਸੱਠ ਐਚ ਪੀ ਨੇ ਡੂੰਘਾਈ 'ਚ ਜ਼ਿਆਦਾ ਨਹੀਂ ਜਾਣਾਗਾ, ਪਝੱਤਰ ਐਚ ਪੀ ਤੇ ਹੀ ਇਹਨੇ ਸਹੀ ਚੱਲਣਾ ਵਾ।
ਜ਼ਰੂਰ ਜੀ ਜ਼ਰੂਰ।
ਤੇ ਬਾਕੀ ਬਾਈ ਸੇਵਕ, ਬਹੁਤ ਧੰਨਵਾਦ ਤੇਰਾ ਜਾਣਕਾਰੀ ਦੇਣ ਲਈ।
ਧੰਨਵਾਦ ਜੀ ਬਾਈ ਜੀ, ਤੁਸੀਂ ਆਏ, ਧੰਨਵਾਦ ਜੀ।
ਹਾਂ, ਧੰਨਵਾਦ। ਤੇ ਧੰਨਵਾਦ ਸੋਹਣਿਓ, ਨੰਬਰ ਸਕਰੀਨ ਤੇ ਚੱਲ ਰਹੇ ਆ, ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਾਈ ਇਸ ਵਾਹਨ ਚ ਚਲਾਉਣ।
ਕੋਈ ਇਹ ਨਾ ਕਹੇ ਵੀ ਪਤਾ ਨਹੀਂ ਪਹਿਲਾਂ ਬਾਹੇ ਹੋਏ ਦੇ ਵਿੱਚ ਲਾ ਕੇ ਬਾਈਆਂ ਨੇ ਚੈੱਕ ਕਰਵਾਤਾ। ਆਹ ਦੇਖ ਸਕਦੇ ਹੋ ਜੀ, ਬਿਲਕੁਲ ਡਾਕਰ ਜ਼ਮੀਨ ਹੈ, ਕੋਈ ਇਹ ਨਹੀਂ ਹੈਗਾ ਜਮਾਂ ਸੁੱਕੀ ਜ਼ਮੀਨ ਹੋਈ ਪਈ ਹੈਗੀ।
ਹੂੰ, ਹਾਂ ਬਿਲਕੁਲ ਬਾਈ,
ਤੁਹਾਡੇ ਸਾਹਮਣੇ ਫਸਲ ਵੱਢ ਕੇ ਹਟੀ ਹੈਗੀ, ਠੀਕ ਹੈ ਜੀ, ਕਣਕ ਦੀ ਉਹੀ ਹਲੇ ਉਸ ਲੋਟ ਫੂਸ ਪਿਆ ਜਿਹਦੇ ਵਿੱਚ ਇਸ ਟਾਈਮ ਚਲਾ ਰਹੇ ਹਾਂ।
ਹਾਂ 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 ਬਿਲਕੁਲ।
ਦੋਨੇ ਪਾਸੇ ਜਗ੍ਹਾ ਛੱਡ ਕੇ ਚਲਾਵਾਂਗੇ ਤੁਹਾਡੇ ਸਾਹਮਣੇ।
ਲਓ ਜੀ, ਬਿਲਕੁਲ ਸੁੱਕੇ ਵਾਹਨ ਚ ਸੱਠ ਐਚ ਪੀ tractor ਸੋਨਾਲੀਕਾ ਸਿਕੰਦਰ, ਜਿਹਦੇ ਮਗਰ ਚੱਲ ਰਿਹਾ ਵਾ ਚੌਦਾਂ ਫੁੱਟਾ ਬੀਰਬਲ ਦਾ rotavator. ਲੈ ਬਾਈ ਸੇਵਕ, ਹੁਣ ਇਹ ਦਿਖਾ ਦਈਏ ਆਪਾਂ, ਡੂੰਘਾਈ ਦਿਖਾ ਦਈਏ ਹਨਾ।
ਲਓ ਜੀ, ਇਧਰਲੇ ਪਾਸੇ ਵੀ ਦੇਖ ਲਓ, ਜਗ੍ਹਾ ਛੱਡ ਕੇ ਚਲਾਇਆ ਜੀ, ਤੇ ਉਧਰੋਂ ਵੀ।
ਹਾਂ ਹਾਂਜੀ,
ਹੁਣ ਜਿੰਨਾ ਮਾਜਨਾ ਦੀ tractor ਦਾ ਇਹਨੇ ਕੀ ਕੀਤਾ ਹੈਗਾ।
ਹੂੰ,
ਹੁਣ ਜਿਹੜੀ ਗੱਲ ਇੰਚੀ ਟੇਪ ਨਹੀਂ ਚੱਕ ਕੇ ਲੈ ਕੇ ਆਏ ਜੀ, ਜੇ ਛੇ ਇੰਚੀ ਨਾ ਹੋਵੇ ਤਾਂ ਉਹ ਚੀਜ਼ ਦੇ ਆਪਾਂ ਜ਼ਿੰਮੇਵਾਰ ਹਾਂ।
ਛੇ ਇੰਚੀ ਸੁੱਕਾ ਵਾਹਣ ਬਹੁਤ ਆ।
ਬਿਲਕੁਲ। ਆਹ ਤੁਸੀਂ ਪੱਥਰ ਦੇਖੋ ਜੀ ਪੰਨਿਆਂ ਨਾਲ, ਲੈ
ਹਾਂ
ਇਹੋ ਜਿਹੀ ਮਿੱਟੀ ਦੇ ਵਿੱਚ ਇਹ tractor ਸੋਟਾ ਖਿੱਚੀ ਜਾ ਰਿਹਾ ਚੌਦਾਂ ਫੁੱਟ, ਇਹਨੂੰ ਕੋਈ ਜਗ੍ਹਾ ਦੇਖ ਲਓ ਕਿੱਥੇ ਤੱਕ ਜਾ ਰਹੀ ਹੈ।
ਬਿਲਕੁਲ, ਜਗ੍ਹਾ ਤਾਂ ਮੈਂ ਅੱਗੇ ਕਿਹਾ ਵੀ ਪੰਦਰਾਂ ਸੋਲਾਂ ਗੇੜੇ ਲੱਗਣੇ ਆ ਇਹ tractor ਨਾਲ ਤਾਂ
ਹੁਣ ਯਕੀਨ ਵਾਲੀ ਗੱਲ ਹੈ ਵੀ ਨਹੀਂ ਨਾ ਇਹਦੀ, ਐਵੇਂ ਚੱਲਦਾ ਹੋਊ ਤੇ
ਮੇਰੇ ਹਿਸਾਬ ਨਾਲ ਅੱਧਾ ਪਿੰਡ ਤਾਂ ਵਾਧੂਗਾ ਯਾਰ ਆ ਤੁਹਾਨੂੰ ਹਨਾ।
ਇਹ ਤਾਂ ਜੇ ਅੱਗੇ ਮੂਹਰੇ ਸਾਧਨ ਚੰਗਾ ਤੇ ਬੰਦਾ ਚੰਗਾ ਮੂਹਰੇ ਬੈਠਣ ਵਾਲਾ, ਇਹਨੇ ਛੱਡਣਾ ਹੀ ਕੁਛ ਨਹੀਂ।
ਹਾਂ, ਡਰਾਈਵਰ।